ਦੀ ਬਹੁਮੰਤਵੀ ਕੋਆਪਰੇਟਿਵ ਸੁਸਾਇਟੀ ਪਿੰਡ ਕੋਲਾਪੁਰ ਦੀ ਸਰਬਸੰਮਤੀ ਦੇ ਨਾਲ ਚੋਣ ਕੀਤੀ ਗਈ, ਜਿਸ 'ਚ ਹਾਜ਼ਰ ਸਮੂਹ ਕਮੇਟੀ ਮੈਂਬਰਾਂ ਨੇ ਨਿਰਮਲ ਸਿੰਘ ਨੂੰ ਪ੍ਰਧਾਨ, ਜੋਗਿੰਦਰ ਸਿੰਘ ਅਸਮਾਨਪੁਰ ਨੂੰ ਮੀਤ ਪ੍ਰਧਾਨ ਚੁਣਿਆ ਗਿਆ ਅਤੇ ਇਸੇ ਤਰ੍ਹਾਂ ਸ਼ਿੰਗਾਰਾ ਸਿੰਘ, ਭਜਨ ਸਿੰਘ, ਜਗਤਾਰ ਸਿੰਘ, ਬਿਕਰਮ ਸਿੰਘ, ਅਮਰਜੀਤ ਸਿੰਘ, ਗੁਰਮੀਤ ਕੌਰ, ਮਨਜੀਤ ਕੌਰ, ਗੁਰਦੀਪ ਸਿੰਘ, ਸੋਹਣ ਸਿੰਘ ਨੂੰ ਕਮੇਟੀ ਮੈਂਬਰ ਬਣਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਹਲਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ ਚੁਣੇ ਗਏ ਸੁਸਾਇਟੀ ਦੇ ਸਮੂਹ ਮੈਂਬਰਾਂ ਅਤੇ ਅਹੁਦੇਦਾਰਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਅਤੇ ਉਹਨਾਂ ਨੂੰ ਜਿੱਥੇ ਆਗਾਮੀ ਸਮੇਂ 'ਚ ਸੁਸਾਇਟੀ ਦੀ ਬਿਹਤਰੀ ਅਤੇ ਮੁਨਾਫੇ ਲਈ ਵੱਧ ਤੋਂ ਵੱਧ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ, ਉੱਥੇ ਹੀ ਨਵੀਂ ਚੁਣੀ ਕਮੇਟੀ ਨੂੰ ਸੁਸਾਇਟੀ ਦੀ ਇਸ ਪੁਰਾਣੀ ਇਮਾਰਤ ਦੀ ਮੁਰੰਮਤ ਕਰਵਾਉਣ ਦੀ ਅਪੀਲ ਕੀਤੀ ਤੇ ਵਾਅਦਾ ਕੀਤਾ ਕਿ ਇਸ ਕੰਮ ਲਈ ਉਹ ਵੀ ਸੁਸਾਇਟੀ ਨੂੰ ਵੱਧ ਚੜ੍ਹ ਕੇ ਸਹਿਯੋਗ ਕਰਨਗੇ। ਇਸ ਮੌਕੇ ਚੁਣੇ ਗਏ ਨਵਨਿਯੁਕਤ ਪ੍ਰਧਾਨ ਨਿਰਮਲ ਸਿੰਘ ਨੇ ਵੀ ਸਮੂਹ ਮੈਂਬਰਾਂ ਅਤੇ ਹਾਜ਼ਰਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ। Bureau report, Mera Punjab News.
ਮੈਂ ਤਾਂ ਪਹਿਲਾਂ ਪੰਜਾਂ ਪਿੰਡਾਂ ਦੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਪ੍ਰਧਾਨਗੀ ਲਈ, ਅਤੇ ਜੋ ਵੀ ਆਉਣ ਵਾਲਾ ਸਮਾਂ ਹੋਏਗਾ, ਅਸੀਂ ਕੋਆਪਰੇਟ ਲਈ, ਆਪਣੀ ਸੋਸਾਇਟੀ ਲਈ ਦਿਨ ਰਾਤ ਇੱਕ ਕਰਾਂਗੇ ਔਰ ਇਮਾਨਦਾਰੀ ਨਾਲ ਕਰਾਂਗੇ। ਇਹਨੂੰ ਸੋਸਾਇਟੀ ਨੂੰ ਆਪਾਂ ਸੁਧਾਰ ਵੱਲ ਲੈ ਕੇ ਜਾਵਾਂਗੇ। ਇਸ ਲਈ ਅਸੀਂ ਬਹੁਤ ਮੈਂ ਧੰਨਵਾਦੀ ਹਾਂ ਪੰਜਾਂ ਪਿੰਡਾਂ ਦਾ ਔਰ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਪ੍ਰਧਾਨਗੀ ਲਈ ਸਮਝਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਜਿਹੜੀ ਸਰਬਸੰਮਤੀ ਹੋਈ ਹੈ, ਬਹੁਤ ਵਧੀਆ ਹੋਇਆ, ਕਿਉਂ ਜਦੋਂ ਸਰਬਸੰਮਤੀ ਹੁੰਦੀ ਹੈ ਤਾਂ ਜਿਹੜਾ ਅ, ਅਦਾਰਾ ਹੈ ਉਹ ਤਰੱਕੀ ਵੱਲ ਜਾਂਦਾ ਹੁੰਦਾ ਹੈ। ਜੇ ਅਸੀਂ ਕਿੰਤੂ ਪਰੰਤੂ ਕਰਾਂਗੇ ਤਾਂ ਅਦਾਰੇ ਬਹੁਤ ਸਾਰੇ ਅੜਕੇ ਅੜਕੇ ਆਉਂਦੇ ਆ। ਸੋ ਅਸੀਂ ਅੱਗੇ ਵਾਸਤੇ ਇਹ ਫੈਸਲਾ ਕੀਤਾ ਹੈ ਵੀ ਸਮੇਂ ਸਿਰ ਖਾਦ ਮਿਲੇ, ਸਮੇਂ ਸਿਰ ਲੋਕਾਂ ਨੂੰ ਪੈਸੇ ਮਿਲਣ ਅਤੇ ਸਮੇਂ ਸਿਰ ਲੋਕ ਸੁਸਾਇਟੀ ਦੇ ਪੈਸੇ ਮੋੜੇ ਵੀ ਜਾਣ, ਤਾਂ ਜਿਹੜੀ ਸਮੁੱਚੀ ਸਾਡੀ ਟੀਮ ਹੈ ਇਹ ਕੋਸ਼ਿਸ਼ ਕਰੇਗੀ ਜਿਹੜਾ ਬੰਦਾ ਕੋਈ ਡਿਫਾਲਟਰ ਹੈਗਾ ਉਹ ਉਹ ਉਹਨੂੰ ਕਹਿ ਕੇ, ਉਹਨੂੰ ਮਿਹਨਤ ਕਰਕੇ, ਤਾਂ ਜੋ ਸਾਡੀ ਸੁਸਾਇਟੀ ਮੁਨਾਫੇ ਜਾਵੇ। ਆਉਣ ਵਾਲੇ ਸਮੇਂ 'ਚ ਕਿਸੇ ਕਿਸਮ ਦੀ ਦਿੱਕਤ ਆਉਣ ਦੇਣੀ ਚਾ- ਚਾਹੁੰਦੇ ਅਸੀਂ, ਤਾਂ ਜੋ ਹਰ ਬੰਦੇ ਨੂੰ ਬਰਾਬਰ ਖਾਦ ਮਿਲੇ, ਲੋੜ ਅਨੁਸਾਰ ਪੈਸੇ ਮਿਲਣ ਅਤੇ ਹੋਰ ਸਮਾਨ ਵੀ ਲਿਆਂਦਾ ਜਾਵੇ ਜਿਹਦੇ ਨਾਲ ਆਮ ਲੋਕਾਂ ਨੂੰ ਲੋੜ ਹੈ, ਤਾਂ ਜੋ ਸੁਸਾਇਟੀ ਦੀ ਆਮਦਨ ਵਧਾਈ ਜਾ ਸਕੇ।
ਜਿਹੜੀ ਅੱਜ ਸਾਡੀ ਕੋਲਾਪੁਰ ਕੋਆਪਰੇਟਿਵ ਸੁਸਾਇਟੀ ਦੀ ਚੋਣ ਹੋਈ ਹੈ, ਮੇਰੇ ਤੋਂ ਪਹਿਲਾਂ ਸਾਰੇ ਪਿੰਡਾਂ ਨੂੰ, ਸਾਰੇ ਮੈਂਬਰ ਸਾਹਿਬਾਨਾਂ ਨੂੰ, ਪੰਜ ਪਿੰਡਾਂ ਦੀ ਸਾਡੀ ਜਿਹੜੀ ਕੋਆਪਰੇਟਿਵ ਸੁਸਾਇਟੀ ਹੈ, ਕੋਲਾਪੁਰ ਕੋਆਪਰੇਟਿਵ ਸੁਸਾਇਟੀ, ਜੱਸੇ ਮਾਜਰਾ, ਸੰਦੋਆ ਪਿੰਡ, ਦੋਨੋਂ ਉਸਮਾਨਪੁਰ ਉੱਪਰ ਤੇ ਹੇਠਲਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਡੇ ਮੈਂਬਰ ਸਾਹਿਬਾਨ ਜਿਹੜੇ ਗਿਆਰਾਂ ਦੇ ਗਿਆਰਾਂ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਜਿਹੜੇ ਸਾਡੇ ਪ੍ਰਧਾਨ ਬਣੇ ਨਿਰਮਲ ਸਿੰਘ ਸੰਦੋਆ ਤੇ ਵਾਈਸ ਪ੍ਰਧਾਨ ਬਣੇ ਜੋਗਿੰਦਰ ਸਿੰਘ ਅਸਮਾਨਪੁਰ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਵੀ ਅਸੀਂ ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਹੈ, ਇਹ ਜ਼ਿਮੀਂਦਾਰਾਂ ਨਾਲ, ਮਜ਼ਦੂਰਾਂ ਨਾਲ ਜੁੜੀ ਹੋਈ ਸੁਸਾਇਟੀ ਹੈ। ਹਰ ਟਾਈਮ ਲੋਕਾਂ ਨੂੰ ਖਾਦ ਮਿਲੇ, ਲੋਕਾਂ ਨੂੰ ਬੀਜ ਮਿਲੇ, ਜਿਹੜੇ ਵੀ ਲੋਕ ਲੋਨ ਚੱਕਣਾ ਚਾਹੁੰਦੇ ਆ, ਪੈਸੇ ਲੈਣ ਦੇਣ ਦਾ ਕਰਨ ਚਾਹੁੰਦੇ ਆ, ਉਹ ਜ਼ਰੂਰ ਉਹਨਾਂ ਨੂੰ ਲੋਨ ਵੀ ਮਿਲਣ, ਪੈਸਿਆਂ ਦਾ ਲੋਨ ਲੈਣ ਦੇਣ ਕਰਨ, ਤਾਂ ਜੋ ਕੋਆਪਰੇਟਿਵ ਸੁਸਾਇਟੀ ਵਾਧੇ ਵਿੱਚ ਜ਼ਿਆਦਾ ਉਹਨਾਂ ਨੂੰ ਵਿਆਜ ਸਮੇਤ ਪ੍ਰੋਫਿਟ ਮਿਲੇ ਤੇ ਚੰਗੇ ਕੰਮ ਕਰ ਸਕੇ। ਮੈਂ ਇਹੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਅਸੀਂ ਇਸ ਕੋਆਪਰੇਟਿਵ ਸੁਸਾਇਟੀ ਦਾ ਸਾਥ ਦਈਏ, ਤਾਂ ਕੋਆਪਰੇਟਿਵ ਸੁਸਾਇਟੀ ਜਿਹੜੀ ਅਸੀਂ ਇਹਨੂੰ ਚੰਗੇ ਲੋਕਾਂ ਨੂੰ ਖਾਦ ਮਿਲੇ, ਟਾਈਮ ਸਿਰ ਲੋਨ ਮਿਲੇ, ਟਾਈਮ ਸਿਰ ਪੈਸੇ ਵਾਪਸ ਕਰੋ ਜਿਹਨਾਂ ਨੇ ਲਏ ਹੋਏ ਹੈ, ਤੇ ਚੰਗਾ ਕੰਮ ਕਰੀਏ। ਅਸੀਂ ਕੋਆਪਰੇਟਿਵ ਸੁਸਾਇਟੀ ਨੂੰ ਪੰਜਾਬ 'ਚ ਨਮੂਨਾ ਬਣਾਉਣਾ ਚਾਹੁੰਦੇ ਹਾਂ, ਚੰਗੀ ਕੋਆਪਰੇਟਿਵ ਸੁਸਾਇਟੀ ਬਣਾਉਣੀ ਚਾਹੁੰਦੇ ਆ ਕਿ ਜਿੱਥੇ ਲੋਕਾਂ ਨੂੰ ਸਹੂਲਤਾਂ ਮਿਲਣ। ਤੇ ਮੈਂ ਕਮੇਟੀ ਤੋਂ ਵੀ ਆਸ ਕਰਦਾ ਕਿ ਇਹ ਪੂਰੀ ਕਮੇਟੀ ਰਲ ਮਿਲ ਕੇ ਸਹਿਯੋਗ ਕਰੇਗੀ ਔਰ ਆਪਣੀ ਕੋਆਪਰੇਟਿਵ ਸੁਸਾਇਟੀ ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ।